ਜਿਨ੍ਹਾਂ ਕੋਲੇ guerrilla ਹੈਗਾ ਉਹਨਾਂ ਨੂੰ ਪਤਾ ਹੈ, ਪਿਛਲਾ ਟਾਇਰ ਉਹ ਸਾਰਾ ਚਿੱਕੜ ਲਿਆ ਕੇ ਰਾਈਡਰ ਦੇ ਉੱਤੇ ਮਾਰਦਾ ਵਾ। ਹੱਲ ਵੀ ਇਹਨਾਂ ਨੇ ਅੱਜ ਕਰਤਾ ਵਾ ਕੰਪਨੀ ਨੇ। ਲਗਭਗ ਨਾ ਉੱਠੀ ਜਾਂਦੀ ਸੀ, ਆਹ ਦੇਖੋ। ਇਹਦੇ ਲਾਹੁਣ ਦੀ ਲੋੜ ਨਹੀਂ ਹੈਗੀ ਚੀਜ਼ ਨੂੰ, ਇਹ ਥੱਲੇ ਐਂ ਘੁੰਮ ਕੇ ਲੱਗ ਸਕਦਾ ਵਾ। ਤੇ ਤਿੰਨ ਕੁ ਪੁਆਇੰਟ ਆ ਦੇ ਇੱਥੇ, ਤਿੰਨ ਕੁ ਪੁਆਇੰਟ ਆ ਤੇ ਇੱਕ ਆ, ਇਹਨਾਂ ਨੂੰ ਲਾ ਕੇ। ਚਲੋ ਲਾਈਏ ਕਵਰ ਬਾਈਕ ਦੇ। ਨਿਕਲ ਆਇਆ ਆਪਣਾ guerrilla ਕਵਰ ਤੋਂ ਬਾਹਰ। ਇੱਕ ਕੰਮ ਕਰਾਉਣਾ ਛੋਟਾ ਜਿਹਾ, ਇੱਥੇ ਨਾ ਲੈਮੀਨੇਸ਼ਨ ਹੋਈ ਹੋਈ ਹੈ ਸਾਰੀ। ਜੇ ਆਪਾਂ ਹੱਥ ਲਾਉਂਦੇ ਆ ਤਾਂ ਪਤਾ ਲੱਗਦਾ ਹੈ ਕਿ ਉਖੜੀ ਜਾਂਦੀ ਹੈ। ਇੱਧਰਲੇ ਪਾਸੇ ਤਾਂ ਘੱਟ ਹੈ, ਪਰੰਤੂ ਇੱਧਰਲੇ ਪਾਸੇ ਜ਼ਿਆਦਾ। ਜਿਵੇਂ ਦਿਖਾਵਾਂ, ਦੇਖੋ ਆਉਂਦਾ ਥੱਲੇ ਕਿ ਨਹੀਂ? ਆਹ ਦੇਖੋ, ਲੈਮੀਨੇਸ਼ਨ ਉਖੜੀ ਜਾਂਦੀ ਹੈ। ਇਹਦਾ ਨਾ ਥੋੜ੍ਹਾ ਜਿਹਾ ਕਰਾ ਕੇ ਲਾਉਣਾ ਡਬਲ ਟੇਪਿੰਗ। ਜਿਵੇਂ ਇਹਦੇ ਸੀਗੇ ਟੈਂਕੀ ਤੇ ਜਿਹੜੀ ਕੀਤੀ ਸੀ, ਇੱਥੇ ਡਬਲ ਟੇਪ ਕੀਤੀ ਹੋਈ ਹੈ। ਜਿਵੇਂ ਕੱਟ ਹੁੰਦਾ ਉਹਦੇ ਤੇ ਛੋਟਾ ਜਿਹਾ ਟੋਟਾ ਲਾਤਾ, ਜਿਹਦੇ ਨਾਲ ਕਿ ਉਖੜਦੀ ਨਹੀਂ ਇਹ ਲੈਮੀਨੇਸ਼ਨ। ਤੇ ਇਦਾਂ ਹੀ ਇੱਥੇ ਡਬਲ ਘੁਮਾਈ ਹੋਈ ਹੈ ਪੱਟੀ ਜੀ, ਤੇ ਇੱਧਰਲੇ ਪਾਸੇ ਨਹੀਂ ਘੁਮਾਈ, ਜਿਹਦੇ ਕਰਕੇ ਜਿਹੜੀ ਲੈਮੀਨੇਸ਼ਨ ਉਖੜੀ ਜਾਂਦੀ ਆ। ਤੇ ਕੋਲਡ ਸਟਾਰਟ ਕਰਦੇ ਹਾਂ ਆਪਾਂ। ਚਲੋ, ਸੋਹਣਾ ਲੱਗਦਾ ਜਦੋਂ ਐਂ ਘੁੰਮਦਾ। Moga Singh ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਇੱਕ ਨਵੇਂ ਦਿਨ, ਇੱਕ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਪਿਛਲੀ ਵਾਰੀ ਤਾਂ ਆਪਾਂ ਜਿਹੜੀ ਬਾਈਕ ਦੀ ਸਰਵਿਸ ਕਰਵਾ ਕੇ ਲਿਆਏ ਸੀ, ਫਸਟ ਸਰਵਿਸ ਵਧੀਆ ਹੋ ਗਈ ਆ। ਤੇ ਅੱਜ ਆਪਾਂ ਥੋੜ੍ਹਾ ਮੋਟਾ ਜਿਹੜਾ ਕੰਮ ਹੈਗਾ ਵਾ ਕਰਾਉਣਾ। ਇੱਕ ਤਾਂ ਲੈਮੀਨੇਸ਼ਨ ਜਿਹੜੀ ਬਾਈਕ ਦੀ ਲੱਗੀ ਸੀ, ਥੋੜ੍ਹੀ ਜਿਹੀ ਉਖੜਦੀ ਪਈ ਆ ਬੈਕ ਸਾਈਡ ਤੇ, ਕਿਉਂਕਿ ਡਬਲ ਟੇਪ ਉੱਤੇ ਨਹੀਂ ਸੀ ਟੇਲ ਤੇ, ਉਹ ਆਪਾਂ ਕਰਵਾਉਣੀ ਆ। ਤੇ ਇੱਕ ਥੋੜ੍ਹੇ ਮੋਟੇ ਮੇਰੇ ਸਟਿੱਕਰ ਜਿਹੇ ਜਿਹੜੇ ਵਿੰਡਸ਼ੀਲਡ ਤੇ ਲਵਾਉਣੇ ਆ, ਥੋੜ੍ਹਾ ਜਿਹਾ ਮੋਡੀਫਾਈ ਕਰਨਾ, ਸੋਹਣਾ ਲੱਗਦਾ ਜਦੋਂ ਆਪਾਂ ਰਾਈਡ ਤੇ ਜਾਵਾਂਗੇ। ਇੱਕ ਇਹਦਾ ਜਿਹੜਾ ਹੈਗਾ ਵਾ ਪ੍ਰੋਬਲਮ ਬਹੁਤ ਵੱਡੀ ਹੈ ਇਹਦੀ ਵੀ guerrilla ਦੀ। ਜਿਨ੍ਹਾਂ ਕੋਲ guerrilla ਹੈਗਾ ਉਹਨਾਂ ਨੂੰ ਪਤਾ ਹੈ ਕਿ guerrilla ਦੀ ਜਿਹੜੀ ਬੈਕ ਸਾਈਡ ਤੇ ਜਿਹੜਾ ਟਾਪਾ ਲੱਗਾ ਹੋਇਆ ਵਾ, ਠੀਕ ਹੈ, ਉਹ ਟਾਪਾ ਛੋਟਾ ਵਾ। ਤੇ ਜਦੋਂ ਵੀ ਆਪਾਂ ਮੀਂਹ ਦੇ ਵਿੱਚ ਜਾਂ ਚਿੱਕੜ ਦੇ ਵਿੱਚ ਲੰਘਦੇ ਹਾਂ ਤਾਂ ਪਿਛਲਾ ਟਾਇਰ ਉਹ ਸਾਰਾ ਚਿੱਕੜ ਲਿਆ ਕੇ ਰਾਈਡਰ ਦੇ ਉੱਤੇ ਮਾਰਦਾ ਵਾ। ਤੇ ਇਹ ਬਹੁਤ ਵੱਡੀ ਪ੍ਰੋਬਲਮ ਹੈ, ਹਾਂ, ਹਿਮਾਲਿਅਨ ਦੀ, ਸੋਰੀ, ਹਿਮਾਲਿਅਨ, royal Enfield ਦੀ guerrilla ਦੇ ਵਿੱਚ। ਤੇ ਇਹਦੇ ਹੱਲ ਵੀ ਇਹਨਾਂ ਨੇ ਅੱਜ ਕਰਤਾ ਵਾ ਕੰਪਨੀ ਨੇ। ਇਹਨਾਂ ਨੇ ਇੱਕ ਮੱਡ ਗਾਰਡ ਲਾਂਚ ਕਰਤਾ ਵਾ ਕਿ ਮੱਡ ਗਾਰਡ ਉਹ ਲਵਾ ਲੈਂਦੇ ਆ। ਤੇ ਉਹ ਕੀ ਹੁੰਦਾ, ਮੱਡ ਗਾਰਡ ਕਾਫੀ ਚੌੜਾ ਵਾ ਤੇ ਚੌੜੇ ਹੋਣ ਕਰਕੇ ਜਿਹੜਾ ਮੀਂਹ ਦਾ ਜਿਹੜਾ ਹੁੰਦਾ ਵਾ ਚਿੱਕੜ ਜਾਂ ਵਾਸ਼ੜ ਹੁੰਦੀ ਆ, ਉਹ ਟਾਇਰ ਨਾਲ ਰਾਈਡਰ ਤੇ ਨਹੀਂ ਵੱਜਦੀ ਤੇ ਸੇਫ ਹੋ ਜਾਂਦਾ। ਉਹ ਆਪਾਂ ਮੱਡ ਗਾਰਡ ਵੀ ਆਰਡਰ ਕੀਤਾ ਹੋਇਆ ਵਾ। ਮੋਗੇ ਤਾਂ ਮੈਨੂੰ ਅਵੇਲੇਬਲ ਨਹੀਂ ਹੋਇਆ ਤੇ ਆਰਡਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੈਨੂੰ ਮਨਾ ਕਰਤਾ, ਕਹਿੰਦੇ ਆਰਡਰ ਨਹੀਂ ਹੋ ਰਿਹਾ, ਡਿਕਲਾਈਨ ਮਾਰੀ ਜਾਂਦਾ। ਬਟ ਲੁਧਿਆਣੇ ਮੈਂ ਗੱਲ ਕੀਤੀ ਸੀ, ਲੁਧਿਆਣੇ ਮੱਡ ਗਾਰਡ ਹੈਗਾ ਵਾ ਤੇ ਹੋ ਸਕੇ ਤਾਂ ਫਰਾਈਡੇ ਆ ਜਾਓ ਜਾਂ ਸੈਚਰਡੇ ਆ ਜਾਓ। ਫਰਾਈਡੇ ਨਹੀਂ ਜਾ ਪਾਊਂਗਾ, ਸੈਚਰਡੇ ਆਪਾਂ ਜਾ ਕੇ ਉਹ ਵੀ ਲਗਵਾਵਾਂਗੇ। ਇਸ ਕਰਕੇ ਇਹ 2 ਦਿਨ ਦਾ ਵਲੋਗ ਇਕੱਠਾ ਹੀ ਹੋਊਗਾ। ਲਗਭਗ ਨਾ ਉੱਠੀ ਜਾਂਦੀ ਸੀ, ਆਹ ਇੱਥੋਂ ਵੀ ਉੱਠ ਗਈ ਆ ਤੇ ਬਾਈ ਉਹ ਕੱਟ ਰਿਹਾ। ਇਹ ਤਾਂ ਕਰਾ ਰਿਹਾ ਕਿਉਂਕਿ ਇੱਥੇ ਸੈਡਲ ਸਟੇ ਲੱਗ ਜਾਣੇ ਬਾਅਦ ਚੋਂ, ਬਾਅਦ ਚੋਂ ਹੱਥ ਨਹੀਂ ਪੈਣਾ ਇੱਧਰਲੇ ਪਾਸੇ। ਇਹਨਾਂ ਵਿੱਚ ਕੋਈ ਲਵਾਵਾਂਗੇ ਆਪਾਂ, ਲੱਭ ਰਹੇ ਆ ਜਿਹਦੇ ਚ ਪਹਾੜ ਵੀ ਆ ਜਾਣ ਤੇ ਕੰਪਾਸ ਵੀ ਆ ਜਾਣ। ਬਾਈ ਦਾ ਨਾਮ ਹੈਗਾ ਲਲਿਤ ਤੇ ਉਹੀ ਆਪਣੀ SL graphic. ਹਾਂ, ਇੰਨਾ ਕੁ ਠੀਕ ਆ। ਹਾਂ, ਥੋੜਾ ਬਾਹਲਾ ਤਾਂ ਨਾ ਰੱਖੀ, ਇੰਨੇ ਇੰਨੇ ਲੈਵਲ ਤੇ ਆ ਜਾਏ ਬਸ।
ਹਾਈਟ ਉਸ ਹਿਸਾਬ ਨਾਲ ਰੱਖ ਦਾਂਗੇ ਆਪਾਂ।
ਹਾਂ, ਇਹ ਕੋਈ ਨਾ, ਇਹ ਕਵਰ ਹੁੰਦਾ ਤਾਂ ਕੋਈ ਚੱਕਰ ਨਹੀਂ ਹੋ ਜੇ।
ਠੀਕ।
ਕਾਲੀ ਟੇਪ ਕਰਾਉਣ ਲੱਗੇ ਹੁਣ ਆਪਾਂ ਸ਼ੀਲਡ ਤੇ ਵੀ, ਕਿਉਂਕਿ ਜਦੋਂ ਆਪਾਂ ਰਾਈਡ ਕਰਦੇ ਨਾ ਮੱਛਰ ਵਗੈਰਾ ਬਹੁਤ ਵੱਜਦੇ ਉੱਤੇ, ਤੇ ਜਦੋਂ ਸਾਫ਼ ਕਰਦੇ ਆ ਸਕ੍ਰੈਚ ਬਣ ਜਾਂਦੇ ਆ, ਤੇ ਟੇਪ ਲਾ ਦਾਂਗੇ, ਸਕ੍ਰੈਚ ਵਗੈਰਾ ਤੋਂ ਬਚੀ ਰਹੂਗੀ। ਵੈਸੇ ਤਾਂ ਗਲੋਸੀ ਚ ਆ ਸਾਰੀ ਇਹ ਸ਼ੀਲਡ, ਜੇ ਸਕ੍ਰੈਚ ਵੱਜ ਗਏ ਤਾਂ ਬਹੁਤ ਭੈੜੀ ਲੱਗੇਗੀ, ਇਸ ਕਰਕੇ ਟੇਪ ਲਗਾ ਕੇ ਆਪਾਂ ਉੱਤੇ ਸਟਿੱਕਰ ਲਵਾਵਾਂਗੇ। ਇੰਸਟਾਗ੍ਰਾਮ ਦੀ ਆਈਡੀ ਲੱਗ ਗਈ ਆਪਣੀ, ਬਾਈ ਫੋਲੋ ਕਰ ਲਿਓ ਜਿਹੜੇ ਦੇਖ ਰਹੇ ਆ। ਕਿਆ ਬਾਤ ਹੈ, ਠੀਕ ਆ ਬਾਈ। ਇਹ YouTube ਵਾਲਾ ਬਾਈ ਦੇ ਮੂੰਹ 'ਚ ਹੀ ਆ, ਇਹ ਰਹਿ ਗਿਆ। ਇਹ ਕਹਿੰਦਾ ਪੁੱਠਾ ਲੱਗੂ, ਜਿਵੇਂ ਇੰਸਟਾ ਦਾ ਲੋਗੋ ਆ ਉੱਪਰ ਆਇਆ ਤੇ YouTube ਦਾ ਲੋਗੋ ਥੱਲੇ ਆਊਗਾ, ਸਹੀ ਨਹੀਂ ਲੱਗਣਾ ਸੀ। ਫਿਰ ਇਹ ਕਹਿੰਦੇ ਬਾਈ ਕਹਿੰਦੇ ਇਹ ਤੁਹਾਨੂੰ ਨਾਲ ਹੀ ਦੇ ਦੇਣਾ ਪੈਕ ਕਰਕੇ, ਜੋ ਇਨ ਫਿਊਚਰ ਲਾਉਣੇ ਪਈ ਤਾਂ। ਦਿਖਾਈਏ ਉੱਧਰ ਮਾੜਾ ਕਿਵੇਂ ਕਹਿੰਦੇ ਸੀ ਲੱਗੂਗਾ,
ਹਾਂ, ਇਹ ਲੱਗੂ।
ਐ ਲੱਗੂਗਾ ਹਨਾ, ਐ ਸੋਹਣਾ ਹੀ ਲੱਗਣਾ, ਇੰਸਟਾ ਉੱਪਰ YouTube ਥੱਲੇ। ਦੂਜੋ ਘੁਮਾਈਏ ਤਾਂ ਭੈੜਾ ਲੱਗੂਗਾ।
ਹਾਂਜੀ, ਉਹ ਫਿਰ ਪੁੱਠਾ ਦਿਖੂਗਾ ਜੀ ਆਪਾਂ ਨੂੰ।
ਲਾ ਦੇ, ਕੋਈ ਗੱਲ ਨਹੀਂ।
ਲਾ ਦੀ।
ਤੇ ਰਹਿਣ ਦੇ ਯਾਰ, ਇੱਕ ਪੈਕ ਕਰ ਦੇ।
ਮੈਂ ਨਾ ਫਿਰ ਪੁੱਠਾ ਦਿਸੂਗਾ ਜੀ ਆਪਾਂ ਨੂੰ।
ਪੁੱਠਾ ਦਿਖੂਗਾ ਗੱਲ ਨਹੀਂ।
ਜਦੋਂ ਆਪਾਂ ਇਧਰੋਂ ਦੇਖਾਂਗੇ ਖੜ ਕੇ, ਫਿਰ ਪੁੱਠਾ ਦਿਸੂਗਾ ਐ।
ਹਾਂ, ਆਪਾਂ ਆ ਗਏ ਲੁਧਿਆਣੇ ਇਸ ਟਾਈਮ ਤੇ ਲੁਧਿਆਣੇ ਆ ਖੜੀ ਆਪਣੀ ਬਾਈਕ ਬਰਨਾਲਾ ਮੋਟਰ ਦੇ ਵਿੱਚ। ਰਾਇਲ ਐਨਫੀਲਡ ਦੀ ਏਜੰਸੀ ਹੈ ਇਹ ਬਰਨਾਲਾ ਮੋਟਰ, ਤੇ ਬਹੁਤ ਪਸੂੜੀ ਪਈ ਇੱਥੇ ਤਾਂ। ਪਹਿਲਾਂ ਜਿਹੜਾ ਪਾਰਟ ਲੈਣ ਆਏ ਸੀ ਪਹਿਲਾਂ, ਉਹ ਤਾਂ ਮਿਲਿਆ ਨਹੀਂ ਸੀ, ਕੁਝ ਹੋਰ ਚੀਜ਼ ਮਿਲ ਰਹੀ ਸੀ, ਪਰ ਟਰਾਈ ਮਾਰਨ ਤੇ ਇਹਨਾਂ ਨੇ ਐਕਸੈਸਰੀ ਵਿੱਚ ਉਹ ਪਾਰਟ ਦੱਸਿਆ ਜਿਹੜਾ ਆਪਾਂ ਲੈਣਾ, ਮੱਡ ਗਾਰਡ ਐਕਸਟੈਂਡਰ। ਤੇ ਬਾਈ ਜੋਬ ਕਾਰਡ ਬਣਾ ਰਿਹਾ ਮੈਨੂਅਲ ਆਪਣਾ, ਤੇ ਆਪਣਾ ਪਾਰਟ ਆ ਰਿਹਾ। ਬਾਕੀ ਆਹ ਵਾ GST ਘਟਿਆ ਹੋਇਆ, ਤਾਂ ਕਰਕੇ 920 ਰੁਪਏ ਦਾ ਆਪਾਂ ਨੂੰ ਪਿਆ ਇਹ। ਤੇ ਇੱਕ ਗੱਲ ਹੈ ਕਿ ਕਦੇ ਕਿਸੇ ਬੰਦੇ ਨੇ ਇਹ ਲਵਾਉਣਾ ਹੋਏ ਤੇ ਅਸੈਸਰੀ ਵਾਲੇ ਪਾਰਟ ਚੋਂ ਲੈਣਾ ਇਹ, ਤੇ ਤੁਸੀਂ ਜੇ ਆਪਣਾ ਦੂਜੇ ਪਾਸੋਂ ਆਰਡਰ ਕਰਦੇ ਹੋ, ਰਿਪੇਅਰ ਵਾਲੇ ਪਾਸੋਂ, ਤਾਂ ਤੁਹਾਨੂੰ ਇਹ ਨਹੀਂ ਮਿਲਣਾ। ਤੇ ਬਾਈ ਹੁਣ ਤਿਆਰੀ ਕਰਨ ਲੱਗਾ ਵਾ ਇਹਨੂੰ ਲਾਉਣ ਵਾਸਤੇ। ਜੋਬ ਕਾਰਡ ਤਿਆਰ ਕਰਨਗੇ ਪਹਿਲਾਂ, ਉਸ ਤੋਂ ਬਾਅਦ ਲਾਣਗੇ। ਰਸ਼ ਬਹੁਤ ਜ਼ਿਆਦਾ ਅੱਜ ਤੇ ਡਿਲੀਵਰੀ ਵੀ ਕਾਫੀ ਹੋ ਰਹੀ ਹੈ ਰਾਇਲ ਐਨਫੀਲਡ ਦੀ, ਤੇ ਜਿਹਦੇ ਕਰਕੇ ਬੜਾ ਰਿਕੁਐਸਟ ਕਰਨ ਤੇ ਇਹਨਾਂ ਨੇ ਲਾਇਆ ਕਿ ਮੈਂ ਮੋਗੇ ਤੋਂ ਆਇਆ ਲੁਧਿਆਣੇ ਇਸ ਚੀਜ਼ ਵਾਸਤੇ। ਫਿਰ ਉਹਨਾਂ ਨੇ ਥੋੜਾ ਰਿਗਾਰਡ ਕੀਤਾ ਤੇ ਕਹਿੰਦੇ ਲਗਵਾ ਦਿੰਨੇ ਆ। ਐਕਸਟੈਂਡਰ ਲੱਗ ਗਿਆ ਆਪਣੇ ਬਾਈਕ ਦਾ, ਤੇ ਹੈ ਸਿੰਪਲ ਸੀ ਕੰਮ, ਕੋਈ ਬਾਹਲਾ ਡਿਫਿਕਲਟ ਨਹੀਂ ਹੈਗਾ ਸੀਗਾ ਕਿ ਇਹਦੇ ਲਾਉਣ ਦੀ ਲੋੜ ਨਹੀਂ ਹੈਗੀ ਚੀਜ਼ ਨੂੰ, ਇਹ ਥੱਲੇ ਐਂ ਘੁੰਮ ਕੇ ਲੱਗ ਸਕਦਾ ਵਾ। ਹੁਣ ਫਸਟ ਟਾਈਮ ਲੱਗਿਆ ਤੇ ਆਪਾਂ ਨੂੰ ਵੀ ਨੌਲੇਜ ਘੱਟ ਹੀ ਸੀ ਤੇ ਬਾਈ ਨੂੰ ਵੀ ਘੱਟ ਹੀ ਸੀ। ਹੁਣ ਕਲੈਰਿਟੀ ਹੋ ਗਈ ਹੈ ਚੀਜ਼ ਦੀ ਕਿ ਕੋਈ ਬੰਦਾ ਲਵਾਉਣਾ ਚਾਹੁੰਦਾ, ਲਾਉਣ ਦੀ ਲੋੜ ਨਹੀਂ। ਇਹਦੇ ਥੱਲੇ ਦੋ ਨਟ ਲੱਗਦੇ ਆ, ਨਾਲ ਹੀ ਵਿੱਚ ਆਉਂਦੇ ਨਟ, ਉਹ ਵਿੱਚ ਲਾ ਕੇ ਤੇ ਜਿਹੜਾ ਪਹਿਲਾਂ ਆਪਣਾ ਲੱਗਿਆ ਹੁੰਦਾ ਕੰਪਨੀ ਵੱਲੋਂ ਫਲੈਪ ਜਿਹਾ, ਉਹਦੇ ਨਾਲ ਹੀ ਅਟੈਚ ਹੋ ਜਾਂਦਾ ਇਹ ਨਾਲ, ਤਾਂ ਹੀ ਇਹਨਾਂ ਦਾ ਨਾਮ ਰੱਖਿਆ ਮੱਡ ਗਾਰਡ ਐਕਸਟੈਂਡਰ। ਇਸ ਟਾਈਮ ਖੜੇ ਆਪਾਂ ਲੁਧਿਆਣੇ ਦੇ ਪੁੱਲ ਤੇ, ਇਹ ਲਾਸਟ ਪੁੱਲ ਹੈ, ਇਸ ਤੋਂ ਬਾਅਦ ਆਪਾਂ ਮੋਗਾ ਵਾਲੇ ਰੋਡ ਤੇ ਚੜ ਜਾਂਗੇ। ਵੈਸੇ ਜਾਂਦਾ ਮੋਗਾ ਫਿਰੋਜ਼ਪੁਰ ਰੋਡ ਹੀ ਆ ਸਾਰਾ ਇਹ। ਤੇ ਗੱਲ ਕਰਨੀ ਸੀ ਕਿ ਅੱਜ ਸੈਕਿੰਡ ਡੇ ਆ, ਜਿਹੜਾ ਆਪਣਾ ਪਹਿਲਾ ਦਿਨ ਸੀ ਆ, ਉਦੋਂ ਆਪਾਂ ਜਿਹੜਾ ਕੰਮ ਸੀ ਲੈਮੀਨੇਸ਼ਨ ਵਾਲਾ ਤੇ ਸਟਿੱਕਰ ਵਗੈਰਾ ਲਗਵਾ ਲਏ ਸੀ ਇਹ, ਤੇ ਉਹ ਆਪਾਂ ਨੂੰ ਪਤਾ ਹੀ ਸੀ ਆਪਾਂ ਕੀ ਕਰਵਾਇਆ ਸੀ ਆ। ਇੱਕ ਤਾਂ ਲੈਮੀਨੇਸ਼ਨ ਤੋਂ ਉਖੜੀ ਸੀ, ਉਹ ਕੰਮ ਕਰਵਾਇਆ ਸੀ ਆ, ਇੱਕ ਆਪਾਂ ਇੱਥੇ ਸਟਿੱਕਰ ਲਵਾਇਆ ਸੀ ਆ, ਤੇ ਇੱਕ ਆਪਣਾ ਇਹ ਲੋਗੋ ਲਵਾਇਆ ਸੀ, ਠੀਕ ਹੈ, ਇੰਸਟਾਗ੍ਰਾਮ ਦਾ। ਤੇ ਬਾਕੀ ਜਿਹੜਾ ਮੱਡ ਫਲੈਪ ਐਕਸਟੈਂਡਰ ਹੈਗਾ ਵਾ, ਇਹਦੀ ਮੈਂ ਗੱਲ ਦੱਸ ਦਿੱਤੀ ਹੈ ਕਿ ਸਿੰਪਲ ਜਿਹਾ ਹੈਗਾ, ਕੋਈ ਬਾਹਲਾ ਹੈ ਨਹੀਂ ਡਿਫੀਕਲਟ। ਤੇ ਕੋਈ ਬੰਦਾ ਲੈਂਦਾ ਤਾਂ ਆਪ ਵੀ ਲੈ ਲੇ ਤੇ ਘਰੇ ਆ ਕੇ ਪਾਰਟ ਲੈ ਲੇ, ਬਿਨਾਂ ਗੱਲ ਤੋਂ ਪੈਸੇ ਦੇਣ ਦੀ ਲੋੜ ਨਹੀਂ ਹੈਗੀ। ਤੇ ਤਿੰਨ ਕੁ ਪੁਆਇੰਟ ਆ ਦੇ ਇੱਥੇ, ਤਿੰਨ ਕੁ ਪੁਆਇੰਟ ਆ, ਤੇ ਇੱਕ ਆ, ਇਹਨਾਂ ਨੂੰ ਲਾ ਕੇ ਇਹ ਜੁੜ ਜਾਂਦਾ ਵਾ। ਸਿੰਪਲ ਆ ਕੰਮ, ਕੋਈ ਬਾਹਲਾ ਡਿਫੀਕਲਟ ਨਹੀਂ ਹੈਗਾ, ਤੇ ਲਵਾਓ ਜ਼ਰੂਰ, ਕਿਉਂਕਿ ਇਹਦੇ ਲਵਾਉਣ ਨਾਲ ਕੀ ਹੁੰਦਾ ਹੈ ਕਿ ਜਿਹੜਾ ਚਿੱਕੜ ਵਗੈਰਾ ਪੈਂਦਾ ਉਹ ਬਚ ਜਾਂਦਾ ਵਾ ਰਾਈਡਰ ਉੱਤੇ, ਤੇ ਸੋਹਣਾ ਲੱਗਦਾ, ਲੁੱਕ ਵੀ ਇਹਦੇ ਨਾਲ ਇਨਹਾਂਸ ਹੁੰਦੀ ਆ, ਭੈੜੀ ਨਹੀਂ ਲੱਗਦੀ। ਕਈ ਗੱਲ ਕਹਿੰਦੇ ਕਿ ਲਾਉਣ ਨਾਲ ਭੈੜੀ ਹੁੰਦੀ ਲੁੱਕ, ਲੁੱਕ ਮੈਨੂੰ ਕਿਸੇ ਪਾਸੋਂ ਭੈੜੀ ਨਹੀਂ ਲੱਗੀ, ਸੋਹਣੀ ਲੱਗੀ ਤੇ ਜਚਿਆ ਮੈਨੂੰ ਕੰਮ।
ਹੁਣ ਆਪਾਂ ਪਹੁੰਚ ਗਏ ਆ ਘਰੇ ਤੇ ਲਗਭਗ ਹੋ ਗਏ 7-8 ਵੱਜ ਗਏ ਆ ਸ਼ਾਮ ਦੇ। ਤੇ ਚੱਲੇ ਸੀ ਆਪਾਂ 3 ਕੁ ਵਜੇ, 3 ਵਜੇ ਚੱਲ ਕੇ ਪਹੁੰਚੇ, 3:30 ਚੱਲੇ ਸੀ ਤੇ 4:30 ਆਪਾਂ ਏਜੰਸੀ ਵਿੱਚ ਐਂਟਰ ਕਰ ਗਏ ਸੀ, ਲੁਧਿਆਣੇ ਵਾਲੀ ਬਰਨਾਲਾ ਏਜੰਸੀ ਦੇ ਵਿੱਚ। ਤੇ ਉੱਥੇ ਬਸ ਥੋੜ੍ਹੀ ਪਸੂੜੀ ਪਈ ਸੀ ਆਪਾਂ ਨੂੰ ਕਿ ਜਿਹੜਾ ਆਪਾਂ ਮਡਗਾਰਡ ਐਕਸਟੈਂਡਰ ਦੇਖਣਾ ਸੀ ਆ, ਉਹ ਉਹਨਾਂ ਕੋਲ ਅਵੇਲੇਬਲ ਨਹੀਂ ਹੈਗਾ ਸੀ, ਉਹ ਅਸੈਸਰੀ ਵਾਲੇ ਪਾਰਟ 'ਚ ਮਿਲਦਾ ਵਾ। ਤੇ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਹਾਂ, ਜੇ ਕਿਸੇ ਭਰਾ ਨੇ ਇਹ ਲੈਣਾ ਵਾ ਤੇ ਜਿੱਥੇ ਪਾਰਟ ਜਿਵੇਂ ਕਿ ਸਪੇਅਰ ਪਾਰਟ ਆਰਡਰ ਕਰਦੇ ਉਹਲੇ ਪਾਸੋਂ ਨਹੀਂ ਮਿਲਣਾ, ਜਿਹੜੇ ਅਸੈਸਰੀ ਵਾਲੇ ਦੋ ਹੁੰਦੇ ਆ, ਜਿਹੜੇ ਅਸੈਸਰੀ ਵਾਲੇ ਪਾਰਟ ਆਰਡਰ ਕਰਦੇ ਆ ਤੁਸੀਂ ਉਹਨਾਂ ਤੋਂ ਲੈ ਸਕਦੇ ਆ। ਤੇ ਮੈਨੂੰ ਲੁਧਿਆਣੇ ਮਿਲਿਆ, ਮੋਗੇ ਮੈਂ ਆਰਡਰ ਕਰਨ ਦੀ ਕੋਸ਼ਿਸ਼ ਕੀਤੀ ਸੀ ਪਰ ਉਹਨਾਂ ਨੇ ਆਰਡਰ ਨਹੀਂ ਕੀਤਾ, ਕਹਿੰਦੇ ਡਿਕਲਾਈਨ ਕਰ ਰਿਹਾ, ਇਸ ਕਰਕੇ ਆਪਾਂ ਲੁਧਿਆਣੇ ਜਾ ਕੇ ਇਹ ਲਗਵਾਇਆ ਵਾ। ਤੇ ਜਿਹੜੇ ਪ੍ਰਾਈਸ ਦੱਸ ਦਿੰਦੇ ਆ ਇਹਦਾ ਕਿੰਨਾ ਵਾ, 920 ਰੁਪਏ ਆ ਤੇ ਸਾਈਡ ਤੇ 1000 ਕੁ ਰੁਪਇਆ ਸ਼ੋਅ ਕਰਦਾ ਹੋਊਗਾ, ਪਰ GST ਘਟਣ ਕਰਕੇ ਤੇ 920 ਰੁਪਏ ਹੋ ਗਏ ਆ। ਤੇ ਇਹ ਈਜ਼ੀ ਆ, ਕੋਈ ਬਾਹਲਾ ਮਤਲਬ ਕਿ ਮਹਿੰਗਾ ਨਹੀਂ ਹੈਗਾ ਤੇ ਲਾ ਵੀ ਬੰਦਾ ਆਪ ਹੀ ਲਵੇ, ਉੱਥੇ ਲਵਾਵੇ ਨਾ, ਉਹਦੇ ਮੈਨੂੰ ਥੋੜ੍ਹੀ ਲੇਬਰ ਚਾਰਜ ਪਏ ਆ। ਚਲੋ ਆਪਾਂ ਨੂੰ ਪਤਾ ਨਹੀਂ ਸੀ ਕਿ ਤਿੰਨ ਕੁ ਨਟਾਂ ਨਾਲ ਹੀ ਖੜਨਾ ਸੀ ਅਤੇ ਜਿਹੜਾ ਲਾ ਰਿਹਾ ਸੀ ਉਹਨੂੰ ਵੀ ਨਹੀਂ ਪਤਾ ਸੀ ਲੱਗਣਾ ਕਿਵੇਂ ਆ, ਤਾਂ ਕਰਕੇ ਥੋੜ੍ਹੀ ਜਿਹੀ ਆਪਾਂ ਨੂੰ ਕਹਿ ਸਕਦੇ ਆ ਕਿ ਮੂਰਖਤਾ ਹੋ ਗਈ, ਕਿੰਨੇ ਤਾਂ ਪੈਸੇ ਬਚ ਜਾਣੇ ਸੀ ਇਹਦੇ ਪਾਸੋਂ। ਅੱਜ ਦੀ ਵੀਡੀਓ ਇੱਥੋਂ ਤੱਕ ਹੈ। ਜੇਕਰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਸਫ਼ਰ ਨਾਲ। ਅੱਜ ਲਈ ਬਾਏ।